ਹਾਂਜੀ ਦੋਸਤੋ, ਸਵਾਗਤ ਆ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਦੇਖ ਲਓ, ਪਈ ਦੇ ਕੀ ਹਾਲਾਤ ਹੋ ਗਏ। ਸਾਰੀ ਧੁਰ ਤਿੱਕਰ ਆ, ਆ ਵਿਚਾਲੇ ਸੁੱਕਾ। ਹਾਂ, ਉਦੋਂ ਤਾਂ ਫੇਰ ਆਈ। ਅੱਜ ਮੋਟਰ ਕੱਸਣੀ ਸੀਗੀ ਤੇ ਨਾਲੇ ਪਾਈਪਾਂ ਜਿਹੜੀਆਂ ਮੂਹੇ 'ਚ ਨੱਪਣੀਆਂ ਸੀਗੀਆਂ, ਉਹ ਰੱਖ ਕੇ ਆਏ ਕੋਠੇ 'ਚ। ਤੇ ਢੋਲਕੀ ਸਪਰੇਅ ਕਰਨੀ ਸੀਗੀ। ਬਸ ਆਹ ਦੋ ਤਿੰਨ ਕੰਮ ਹੀ ਸੀਗੇ। ਪਿਛਲੀ ਵੀਡੀਓ 'ਚ ਵੇਖਿਆ ਵੀ ਮੀਂਹ ਜਿਹਾ ਪੈ ਗਿਆ ਨਾ, ਵਧੀਆ ਡੰਗ ਜਿਹਾ ਲਾ ਗਿਆ। ਆਹ ਵੇਖੋ ਝੋਨੇ ਝਾਨੇ ਉਦੋਂ ਦੇ ਮੇਰੇ ਹਿਸਾਬ ਨਾਲ ਚੱਲੀਆਂ ਨਹੀਂ ਇਹਨਾਂ ਦੇ ਮੋਟਰਾਂ ਉਦਣ ਦੀਆਂ। ਕੋਈ ਕੀ ਤਾਂ ਹੋ ਵੀ ਸਕਦੀਆਂ, ਚੱਲ ਵੀ ਗਈਆਂ ਹੁਣ, ਕੋਈ ਖਾਸ ਗੱਲ ਨਹੀਂ। ਆਪਾਂ ਹੁਣ ਅੱਜ ਹੈਗਾ ਸ਼ਨੀਵਾਰ, ਵੀਡੀਓ ਪਤਾ ਨਹੀਂ ਕਿੱਦੇ ਪਊਗੀ। ਹੋ ਸਕਦਾ ਕੱਲ੍ਹ ਨੂੰ ਵੀ ਪੈ ਜੇ, ਹੋ ਸਕਦਾ 10 ਦਿਨ ਵੀ ਲੱਗ ਜਾਣ, ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਟਾਈਮ ਤੇ ਵੀਡੀਓ ਬਣਨ 'ਚ ਬਹੁਤ ਸਮਾਂ ਆਉਂਦਾ। ਕਈ ਐਂ ਹੁੰਦਾ ਕਿ ਇੱਕ ਦਿਨ 'ਚ ਬਣਾ ਕੇ ਤੇ ਸਿੱਟ ਦੇ, ਆਪਣਾ ਉਹ ਕੰਮ ਹੈ ਨਹੀਂ ਇੱਕ ਦਿਨ ਵਾਲਾ। ਆਪਣੀ ਤਿੰਨਾਂ ਚਾਰਾਂ ਦਿਨਾਂ ਦੀ ਹੁੰਦੀ ਹੈ ਘੱਟੋ ਘੱਟ ਵੀਡੀਓ। ਆਹ ਬੀਜਿਆ ਝੋਨਾ ਦੇਖੋ, ਠੀਕ ਉੱਭਰਿਆ ਖੜਾ ਵਧੀਆ, ਪਰ ਡੱਕੇ ਲਵਾਉਣੇ ਪੈਂਦੇ ਆ। ਰੌਲਾ ਇੱਥੇ ਮਾਰ ਤਾਂ ਜੀ ਨਹੀਂ ਕਰਦਾ ਬੀਜਣ ਨੂੰ, ਡੱਕੇ ਲਵਾਉਣੇ ਹੀ ਲਵਾਉਣੇ ਪੈਂਦੇ ਆ। ਜਿੰਨਾ ਮਰਜ਼ੀ ਬੰਦਾ ਸੰਘਣਾ, ਜੇ ਬਾਹਲਾ ਸੰਘਣਾ ਬੀਜਦੇ ਆ ਫਿਰ ਹੋਰ ਹੀ ਵਾਲ ਜੇ ਵਾਲਾਂ ਵਾਂਗੂ ਬਣ ਜਾਂਦਾ, ਜੇ ਬਾਹਲਾ ਵਿਰਲਾ ਬੀਜਦੇ ਆ ਫਿਰ ਉਹ ਡੱਕੇ ਲਵਾਉਣੇ ਪੈਂਦੇ ਆ। ਦੋਨੇ ਦੋ ਗੱਲਾਂ ਹੀ ਹੋ ਜਾਂਦੀਆਂ, ਬੰਦਾ ਕਿੱਧਰ ਨੂੰ ਜਾਵੇ। ਤਾਂ ਕਰਕੇ ਹੁਣ ਲਵਾਈ ਦੀ ਰੀਸ ਕਿੱਥੇ ਹੁੰਦੀ ਆ ਨਾ। ਜਿਵੇਂ ਵੀ ਆ, ਵਧੀਆ ਹਰਿਆਵਲ ਮਾਰੀ ਬੈਠਾ ਨਾ। ਹੁਣ ਵੇਹਨੇ ਆ, ਰੂਟਾਵੇਟਰ ਜਿਹਾ ਮਾਰਨਾ ਸੀਗਾ, ਜੇ ਹੋਈ ਸਕੀਮ ਤਾਂ। 12 ਵੱਜ ਗਏ ਵੈਸੇ ਤਾਂ, ਤੇ ਹੁਣ ਤਾਂ ਘਰੇ ਆ ਕੇ ਪੈਨੇ ਆ ਕੇਰਾਂ। ਤੇ ਮੰਗਲਵਾਰ ਨੂੰ, ਕੱਲ੍ਹ ਨੂੰ ਛੱਡਾਂਗੇ ਮੋਟਰ, ਅੱਜ ਵੀ ਛੱਡਾਂਗੇ, ਮੰਗਲਵਾਰ ਦੀ ਵਾਰੀ ਆ। ਤੇ ਉਹ 'ਚ ਵਾਹਣ ਭਰਾਂਗੇ, ਫਿਰ ਆਪਾਂ ਲਵਾਵਾਂਗੇ। 6 ਤਰੀਕ ਦੀ ਪਨੀਰੀ ਬੀਜੀ ਹੋਈ ਆ ਆਪਣੀ, ਲਾ ਲਓ ਹਿਸਾਬ ਅੱਜ ਹੋ ਗਈ 28 ਤਰੀਕ, 28 29 ਤਰੀਕ ਹੋ ਗਈ। ਤੇ 6 ਤਰੀਕ ਦੀ ਬੀਜੀ ਆ ਪਨੀਰੀ ਆਪਣੀ, ਬਸ ਉਦੋਂ ਲਵਾਉਣ ਵਾਲੀ ਹੋ ਜੂਗੀ। ਇੱਕ ਸੋਮਵਾਰ, ਮੰਗਲਵਾਰ ਮੇਰੇ ਹਿਸਾਬ ਨਾਲ ਬਣਦਾ 2 ਤਰੀਕ ਦਾ, ਹਾਂ, 1-2 ਤਰੀਕ ਦਾ ਹੀ ਬਣੂਗਾ। ਤੇ ਲਾ ਲਓ ਹਿਸਾਬ ਤੁਸੀਂ, ਮਹੀਨੇ ਦੇ ਨੇੜੇ ਤੇ, ਮਹੀਨੇ ਤੋਂ ਪਹਿਲਾਂ 25 ਦਿਨਾਂ ਦੀ ਹੋ ਜੂਗੀ ਪਨੀਰੀ। ਪਈ ਦੇ ਹਾਲਾਤ ਦੇਖੋ। ਅਜੇ ਤਾਂ ਮੀਂਹ ਚਲੋ ਮੰਨ ਲਓ ਤੁਸੀਂ ਵਧੀਆ ਪੈ ਗਿਆ, ਡੰਗ ਲੈ ਗਿਆ, ਜਿਹੜੀ ਗੱਲ ਆਏ ਆ ਹਨਾ। ਤੇ ਪਰ ਜੇ ਥੋੜਾ ਹੋਰ ਵੱਧ ਪੈ ਜਾਂਦਾ ਇੱਥੇ ਤਾਂ ਹਾਲਾਤ ਬੁਰੇ ਹੋ ਜਾਂਦੇ ਆ। ਕਿਸੇ ਤਾਂ ਬਾਹਲੇ ਟੋਇਆ ਇੱਥੇ, ਆਹ ਟੋਆ ਇੱਕ, ਇੱਕ ਮਗਰ ਆ, ਦੋ ਟੋਏ ਮਗਰ ਆ, ਫੁੱਲ ਫੁੱਲ ਲਾ ਭਰ ਜਾਂਦੇ ਜਮਾਂ।
ਹੁਣ ਇੱਥੇ ਸ਼ਿਵਰਾਜ ਦਾ ਜੀ ਨਹੀਂ ਕਰਨਾ ਸੀ ਗਾਰੇ 'ਚ ਵਾੜਨ ਨੂੰ। ਚਲੋ ਵਧੀਆ ਸਾਂਭਦਾ ਅੰਦਰ ਹੁਣ। ਉਹ ਧੋ ਧੂ ਕੇ ਅੰਦਰ ਲਾਤਾ। ਹੁਣ ਬਸ ਪਾਣੀ ਲਾਉਣਾ, ਕੱਦੂ ਕਰਨਾ ਨੀ ਗਾ, ਕਿਉਂਕਿ ਫਿਰ ਚੁੰਝੂ ਮਾਰੇ ਸੀ ਨਾ ਐਤਕੀ, ਉੱਭ ਖੱਭ ਜਾਊਗਾ ਵਾਹਣ ਟਰੈਕਟਰ। ਤੇ ਚੁੰਝੂ ਮਾਰੇਗਾ ਕਿ ਪੋਲਾ ਹੋ ਜਾਂਦਾ ਵਾਹਣ ਥੱਲੋਂ, ਤਾਂ ਕਰਕੇ। ਚਲੋ ਭਾਈ, ਚੜ੍ਹ ਗਏ ਸੜਕ। 10-11 ਕਿੱਲਿਆਂ ਦੇ ਦੂਰੋਂ ਵੱਧ ਹੀ ਆ, 10-11 ਕਿੱਲੇ ਤਾਂ ਲੰਮੇ ਹੀ ਆ। ਤੇ ਬਾਕੀ ਆ ਜਿਹੜੇ ਆਪਣੇ ਗਾਂਹ ਪਈ ਜਾਂਦੇ ਆ, ਉਹ ਵੇਖ ਕੀ ਬਣਦਾ ਕੰਮ। ਲਾਈਟ ਚੱਲੀ ਜਾਂਦੀ ਸੀ। ਤੇ ਆਹ ਦੇਖੋ ਆਪਣੀ ਮੋਟਰ ਦਾ ਪਾਣੀ ਪੂਰਾ ਵਧੀਆ ਬਣ ਗਿਆ। ਤੇ ਐਂ ਦੀ ਗੱਡ ਲਾਤਾ ਹਨਾ, ਉੱਤੋਂ ਦੀ ਮੋਰਾ ਕੱਢ ਕੇ, ਤੇ ਡਿੱਗੀ ਬਣਾਉਣ ਦੀ ਕੋਈ ਲੋੜ ਨਹੀਂ। ਪਾਣੀ ਲਾਉਣੇ ਪਏ ਆ, ਲਾਉਣਾ ਫਿਰ ਝੋਨਾ। ਤੇ ਆਪਣੇ ਕੋਲ ਡਿਊਟੀ ਆ ਪਾਣੀ ਦੀ, ਤੇ ਫਾਦਰ ਸਾਹਿਬ ਮਾਰਦੇ ਆ ਸੁਹਾਗਾ। ਠੀਕ ਹੈ ਜੀ। ਤੇ ਆਹ ਬਸ ਖੱਡ ਖੌਲਾਂ ਜਿਹੀਆਂ ਤੀਆਂ, ਕਿਉਂਕਿ ਚੂਹੇ ਚਾਏ ਹੁੰਦੇ ਹੁਣ, ਤੇ ਤਾਂ ਕਰਕੇ ਕੁਛ ਕੱਖੜੀਆਂ ਬੀਜੀਆਂ, ਇਹਦੇ ਕਰਕੇ ਚੂਹੇ ਥੋੜ੍ਹੇ ਵੱਧ ਜਾਂਦੇ। ਆਹ ਸਿਆਪਾ ਹੁਣ ਦੇਖ ਲਓ, ਪੰਗਾ ਜਿਹਾ ਬਣ ਜਾਂਦਾ। ਇਹ ਹੁਣ ਗੰਦ ਵੇਖੋ ਕਿੰਨਾ, ਆਹ ਸਾਰਾ ਗੰਦ ਆ। ਆਪਾਂ ਵੀ ਟਾਹੀਆਂ ਵਾਹੀਆਂ ਸੀਗੀਆਂ, ਵੀ ਗੰਦ ਹੋ ਗਿਆ ਸੀ, ਤਾਂ ਕਰਕੇ। ਹਲ ਮਾਰਤੇ ਸੀਗੇ ਕੱਲ੍ਹ, ਤੇ ਅੱਜ ਸੁਹਾਗੇ ਦੀ ਡਿਊਟੀ ਸੰਭਾਲੀ ਆ ਹੁਣ, ਤਾਂ ਕਰਕੇ। ਤੇ ਪਾਣੀ ਲਾਉਣੇ ਬਸ। ਅੱਜ ਹੈਗਾ ਐਤਵਾਰ, ਸੌਰੀ, ਐਤਵਾਰ ਤੇ ਮੰਗਲ ਬੁੱਧਵਾਰ ਨੂੰ ਲੱਗਾਂਗੇ ਲਾਉਣ। ਤੇ ਜਿੱਥੇ ਪਨੀਰੀ ਬੀਜੀ ਆ ਘਰ ਕੋਲੇ ਆਪਣੇ ਉੱਥੇ, ਉੱਥੇ ਵੀ ਮੋਟਰ ਛੱਡੀ ਹੋਈ ਆ ਹਨਾ, ਉੱਥੇ ਕੋਈ ਚੱਕਰ ਨਹੀਂ, ਉੱਥੇ ਦੋਨੇ ਪਾਸੇ ਲਾਉਣੇ ਹੀ ਝੋਨਾ ਜੇ। ਪਹਿਲੇ ਤਾਂ ਨਿਕਲਦਾ ਨਹੀਂ ਪਾਣੀ, ਮੇਨ ਗੱਲ ਆ। ਦੂਜਾ ਚੱਲ ਆਪਦੀ ਵੱਟ ਉੱਥੇ, ਕਿਉਂਕਿ ਪਤਾ ਹੁੰਦਾ ਨਾ, ਆਹ ਹੁਣ ਸਾਂਝਾ ਆ ਜਾਂਦਾ ਕੰਮ ਨਾਲ ਜੇ ਬਸ। ਤਾਂ ਕੁਛ ਚੂਹੇ ਚਾਏ ਵੱਧ ਹੁੰਦੇ ਖੇਤਾਂ ਉੱਤੇ, ਘਰਾਂ 'ਚ ਥੋੜ੍ਹੇ ਘੱਟ ਹੋ ਜਾਂਦੇ ਨਾ, ਇਸ ਕਰਕੇ। ਬਾਕੀ ਮਾੜੀਆਂ ਮੋਟੀਆਂ ਖੱਡਾਂ ਨਿਕਲ ਹੀ ਜਾਂਦੀਆਂ ਹੁੰਦੀਆਂ ਹੀ ਆ, ਤਾਂ ਕਰਕੇ ਥੋੜ੍ਹਾ ਧਿਆਨ ਰੱਖਣਾ ਪੈਂਦਾ। ਝੋਨਾ ਵੇਖੋ ਉੱਗ ਰਿਹਾ, ਉਹ ਸਟੈਪ ਵਾਲੀ ਮਸ਼ੀਨ ਨਾਲ ਬੀਜੇ ਜਿਹਦੇ ਆਪਾਂ ਵਾਹੁੰਦੇ ਸੀਗੇ, ਤੇ ਆਹ ਦੂਜੀ ਮਸ਼ੀਨ ਨਾਲ ਬੀਜੇ ਸਿੰਪਲ ਨਾਲ। ਪਹਿਲਾਂ ਉਹ ਵੀ ਸਿੰਪਲ ਨਾਲ ਬੀਜੇ ਸੀ, ਉਹ ਵਾਹਤਾ ਸੀ ਮੁੜ ਕੇ ਉਹਨਾਂ ਨੇ, ਤੇ ਫਿਰ ਉਹਨਾਂ ਨੇ ਸਟੈਪ ਨਾਲ ਬੀਜਿਆ। ਬਾਕੀ ਸਟੈਪ ਦਾ ਥੋੜ੍ਹਾ ਫਰਕ ਤਾਂ ਹੋਊਗਾ, ਹੈਗਾ ਹੀ ਆ, ਹੋਊਗਾ ਕੀ, ਕਿਉਂਕਿ ਵਧੀਆ ਉੱਗ ਰਿਹਾ ਝੋਨਾ ਥੋੜ੍ਹਾ ਜਿਹਾ ਬਸ। ਨਿਭਾਈ ਜਾਂਦੇ ਡਿਊਟੀ, ਉਹ ਉੱਥੇ ਆਪਣਾ ਪਾਣੀ ਲੱਗੀ ਜਾਂਦਾ। ਆਹ ਪੰਗਾ ਉਹਨਾਂ ਡੱਕੇ ਲਵਾਏ ਇਹਨਾਂ ਨੇ ਆਹ ਲੈ ਨਾਲ ਨਾਲ, ਪਰ ਇਹਨਾਂ ਦੇ ਲਵਾਈ ਲਵੇ ਬੰਦਾ ਸੌਖਾ ਨਹੀਂ ਰਹਿੰਦਾ। ਨਾਲੇ ਕੋਈ 24-25 ਦਿਨ, ਮਹੀਨਾ ਬੰਦਾ ਲੇਟ ਲਾਉਂਦਾ, ਕਿਉਂਕਿ ਪਨੀਰੀ ਪਨੂਰੀ ਹੋ ਜਾਂਦੀ।
ਲਾਈਟ ਉੱਠ ਗਈ ਤੇ ਹੁਣ ਚੱਲੇ ਆ ਘਰੇ। ਆ ਝੋਨਾ ਵੇਖੋ ਯਾਰ ਕਿੰਨਾ ਘੈਂਟ ਇਹ ਬੀਜਿਆ ਹੋਇਆ ਝੋਨਾ। ਬਹੁਤ ਸੋਹਣਾ ਟੋਪ ਦਾ ਯਾਰ। ਆਪਣੇ ਪਿੰਡ 'ਚ ਨਾ ਸਮਝ ਲਓ ਮੰਨਿਆ ਪਰਮੰਨਿਆ ਹੀ ਇਹ ਹੁੰਦਾ ਹੋਰ ਵੀ ਹੋਣਗੇ, ਪਰ ਆਪਣੇ ਇੱਧਰਲੇ ਏਰ ਪੱਟੀ 'ਚ ਆ ਮਤਲਬ ਕਿ ਪੂਰਾ ਫਸਟ ਕਲਾਸ ਹੈ। ਸੰਘਣਾ ਜ਼ਰੂਰ ਜ਼ਿਆਦਾ ਮਤਲਬ ਤੇ, ਪਰ ਯਾਰ ਗੰਦ ਦਾ ਇੱਕ ਬੂਟਾ ਵੀ ਹੈ ਨਹੀਂ, ਨਾ ਹੋਰ ਕੁਛ ਵੀ ਹੈ ਨਹੀਂ। ਮੈਂ ਕਹਿੰਦਾ ਇਕੱਲਾ ਝੋਨਾ ਹੀ ਆ। ਮੂੰਗੀ ਖੜੀ, ਮੱਕੀ ਖੜੀ, ਵੈਰਾਈਟੀਆਂ ਬਹੁਤ ਚੱਲਦੀਆਂ। ਪਰ ਹੁਣ ਮੀਂਹ ਪੈਣ ਲੱਗ ਪਿਆ, ਹੁਣ ਕੰਮ ਟੇਢਾ ਜਿਹਾ ਹੋਣ ਲੱਗ ਪੈਂਦਾ ਬਸ, ਤਾਂ ਕਰਕੇ ਨਾ ਔਖਾ ਲੱਗਦਾ ਕੰਮ ਮੱਕੀ। ਇੱਧਰ ਵੀ ਆ ਝੋਨਾ ਬੀਜਿਆ ਹੋਇਆ ਆਵੇ, ਇਹ ਦੂਜੀਆਂ ਮਸ਼ੀਨਾਂ ਨਾਲ ਹੀ ਬੀਜਿਆ ਆ। ਇਹਨਾਂ ਦੇ ਉਰਲਾ ਪਾਏ ਦਾ ਵਿਰਲਾ ਹੁੰਦਾ, ਪਰਲਾ ਵਧੀਆ ਖੜਾ। ਮੱਥਾ ਜਿਹਾ ਮਾਰਨਾ, ਭਕਾਈ ਜੀ ਕਰਨ ਲੱਗਦੇ, ਤਾਂ ਕਰਕੇ ਨਹੀਂ ਬੀਜਣ ਦਾ ਬੀਜ ਲੈਣਾ ਕੋਈ ਸੌਖਾ ਹੀ ਹੈ ਕੰਮ, ਔਖਾ ਤਾਂ ਹੈ ਨਹੀਂ, ਪਰ ਬਾਅਦ ਚੋਂ ਭਕਾਈ ਆਉਂਦੀ ਬਾਅਦ ਵਿੱਚ। ਡੱਕੇ ਡੁੱਕੇ ਜਿਹੇ ਲਵਾਉਣੇ ਪੈਂਦੇ ਆ, ਮੱਲੋ ਮੱਲੀ ਕੰਮ ਲਵਾਉਣੇ ਪੱਕੇ ਹੀ ਪੈਂਦੇ ਆ। ਚਲੋ ਵੇਹਣੇ ਲਾਈਟ ਜਦੋਂ ਆ, ਜਦੋਂ ਕਰਦੇ ਆ ਕੋਈ ਹੀਲਾ ਫਿਰ ਉਹਨਾਂ ਦਾ। ਅੱਜ ਤਾਂ ਨਾ ਕੰਮ ਉਤਲੇ ਲੈਵਲ ਦਾ ਹੋ ਗਿਆ ਸੀ, ਜਮਾਂ ਉਤਲੇ ਲੈਵਲ ਦਾ। ਹੁਣ ਵਾਹਣ ਭਰਨ ਲੱਗੇ ਇੱਧਰ। ਓਹੋ, ਗਿੱਲੇ ਚ ਵੜ ਗਏ ਸੀ। ਉਹ ਭਲਾ ਪੈਰ ਲਿਬੜੇ ਹੀ ਪਏ ਆ, ਪਰ ਕਿਹਨਾਂ ਗਿੱਲੇ 'ਚ ਹੀ ਲੱਗਦਾ। ਅੱਜ ਵਾਹਣ ਭਰਨ ਲੱਗਿਆ। ਵੇਖੋ, ਲਾਈਟ ਹੈ ਨੀ ਗੀ, ਰਾਤ ਹਨੇਰੀ ਆਈ ਸੀਗੀ ਤੇ ਫਾਲਟ ਫੁਲਟ ਰਹਿ ਗਿਆ। ਇਹ ਤੋਂ ਪਹਿਲਾਂ ਵਾਲੀ ਕਲਿੱਪ ਵੇਖੀ ਹੋਊਗੀ ਤੁਸੀਂ, ਤੇ ਉਹ ਮੋਟਰ ਚੱਕ ਕੇ ਲਿਆਏ ਆਪਾਂ। ਹੁਣ ਉਹ ਮੋਟਰ ਉੱਥੇ ਕਸੀ ਆ। ਉਹ ਦੇਖੋ, ਲੇਬਰ ਵੀ ਆਈ ਬੈਠੀ, ਬਸ ਇਹਨਾਂ ਕੋਲੇ ਇੱਕ ਕਿਆਰਾ ਰਹਿ ਗਿਆ। ਉਧਰ ਮਹਿੰਦਰੇ ਮਗਰ ਪਾ ਲਿਆ ਰੂਟਾਵੇਟਰ, ਕੱਦੂ ਕਰਨਾ, ਜਨਰੇਟਰ ਚੱਲੀ ਜਾਂਦਾ ਦੋ ਮੋਟਰਾਂ ਦੇ। ਤੇ ਆਹ ਮੰਗਾਇਆ ਸੀ ਪੁਰਜ਼ਾ ਇੱਕ, TDS ਕਹਿੰਦੇ ਇਹਨੂੰ, ਪਾਣੀ ਚੈੱਕ ਕਰਨ ਵਾਲਾ ਜਿਹੜਾ ਹਨਾ। ਇਹ ਖੋਲ੍ਹ, ਬਸ ਹੁਣੇ ਫੜ ਕੇ ਲਿਆਇਆ ਮੈਂ ਪਿੰਡੋਂ। ਖਾ ਲਿਆ ਖਾਣਾ?
ਹਾਂ।
ਉਹ ਪਾਣੀ ਇਹ ਤਾਂ ਚੈੱਕ ਕਰ ਲਿਆ ਸੀ ਉਹਦਾ, ਮੋਟਰ ਦਾ। ਚੱਲਦਾ ਹੋਊ। ਉਹ ਚੱਲੀ। ਪਰਲੀ ਦਾ ਸੀ 110 ਤੇ ਉਰਲੀ ਦਾ ਸੀਗਾ 120, ਮਤਲਬ ਕਿ ਠੀਕ ਠਾਕ ਜਿਹਾ, ਬਾਹਲਾ ਚੰਗਾ ਪਾਣੀ ਨਹੀਂ ਕਿਹਾ ਜਾ ਸਕਦਾ। ਤੇ ਪਨੀਰੀ ਆਪਣੀ ਓਕੇ ਰਿਪੋਰਟ ਖੜੀ ਆ, ਬਸ ਥੋੜਾ ਰਹਿ ਗਿਆ। ਹੁਣ ਜਨਰੇਟਰ ਚੱਲੀ ਜਾਂਦਾ ਤੇ ਤੜਕੇ ਬਹੁਤ ਤੰਗ ਹੋਏ, ਪਹਿਲਾਂ ਮੋਟਰ ਲਿਆਂਦੀ, ਫਿਰ ਇੱਥੇ ਕੱਸੀ, ਫਿਰ ਜਨਰੇਟਰ ਕੱਢਿਆ, ਫਿਰ ਜਨਰੇਟਰ ਤਾਰ ਵਿਛਾਈ, ਸਾਰਾ ਕੁਝ ਸੌ ਡੰਗਾ ਡੰਗਾ ਕਰਨਾ ਪੈਂਦਾ ਹਨਾ। ਇਹਦੇ ਮਰਗਾੜ ਖੋਲ ਤੇ ਕਰਦੇ ਆ ਕੱਦੂ। ਬਸ ਥੋੜਾ ਮੈਂ ਵੇਖ ਕੇ ਆਇਆ ਸੀਗਾ, ਉਹ ਚੁੰਡਾਂ ਹੀ ਰਹਿ ਗਈਆਂ ਬਸ।
ਤਾਂ ਕਰਕੇ ਥੋੜ੍ਹੀਆਂ ਚੁੰਡਾਈਆਂ ਰਹਿ ਗਈਆਂ, ਚੁੰਡਾਈਆਂ ਮੱਥੇ ਮੱਥੇ ਰਹਿ ਗਏ, ਇੱਕ ਇੱਕ ਗੇੜਾ ਰਹਿ ਗਿਆ ਮਤਲਬ ਸਮਝ ਲਓ। ਜਦੋਂ ਭਰ ਗਿਆ ਤੇ ਉਦੋਂ ਆਪਾਂ ਚੱਲਦੇ ਆਂ। ਇੱਧਰ ਟੇਕ ਥੱਲੇ ਵਧੀਆ ਠੰਡੀ ਹਵਾ ਚੱਲੀ ਜਾਂਦੀ ਆ, ਕਣੀ ਓਕੇ ਰਿਪੋਰਟ ਹੋਇਆ ਪਿਆ ਮਾਹੌਲ ਪੂਰਾ ਐਨ। ਬਸ ਲੱਗਦੇ ਆ ਮਾਰਨ ਨਾ ਰੂਟਾਵੇਟਰ, ਤੁਹਾਨੂੰ ਵਿਖਾਉਣੇ ਬਾਅਦ ਚ ਨਾਲ ਨਾਲ। ਕਰਨ ਲੱਗ ਪਏ ਕੱਦੂ ਤੇ ਆਹ ਗੇੜਾ ਵੇਖੋ, ਆਹ ਚਲੋ ਕੱਢ ਦੋ ਤੁਸੀਂ, ਇਗਨੋਰ ਕਰ ਦੋ। ਆਹ ਮਗਰ ਗੇੜਾ ਪਹਿਲਾਂ ਨਾ ਉਵੇਂ ਲੀਹਾਂ ਜਿਹੀਆਂ ਬਣਨ ਲੱਗ ਪਏ ਆਹ ਦੋ ਗੇੜਿਆਂ 'ਚ। ਮੈਂ ਦੋ ਗੇੜੇ ਲਾਏ, ਮੈਂ ਚਲੋ ਦੇਣੇ ਆ ਕੀ ਬਣਦਾ ਨਾ, ਉਹ ਪਰਲਾ ਗੇੜਾ ਜਮਾਂ ਲਾਇਆ ਨਹੀਂ ਨਾਲ ਵੱਟ ਦੇ, ਉਦੋਂ ਇਹ ਉਰਲਾ ਲਾਇਆ ਇੱਕ। ਤੇ ਹੁਣ ਵੇਖੋ, ਪਹਿਲਾਂ ਸਪਰਿੰਗਾਂ 'ਚ ਤੜ ਸੀਗੇ, ਹੁਣ ਸਪਰਿੰਗ ਖੋਲ੍ਹੇ ਆ। ਸਪਰਿੰਗ ਦੋ ਹੀ ਸੀਗੇ ਵੈਸੇ ਤਾਂ, ਪਰ ਦੋਨੇ ਖੋਲ੍ਹਤੇ ਕਿਉਂਕਿ ਸਪਰਿੰਗਾਂ 'ਚ ਤੜ ਬਾਹਲੀ ਸੀਗੀ। ਹੁਣ ਸਪਰਿੰਗਾਂ 'ਚ ਤੜ ਹੈ ਨਹੀਂ ਗੀ ਤੇ ਹੁਣ ਆਪੇ ਮਤਲਬ ਕਿ ਸਾਈਡ ਤੇ ਕੱਢਦਾ ਨਹੀਂ ਗਾਰਾ ਆ। ਪਹਿਲਾਂ ਇੱਕ ਪਾਸੋਂ ਸਾਈਡ ਤੋਂ ਗਾਰਾ ਜਿਹਾ ਕੱਢੀ ਜਾਂਦਾ ਸੀਗਾ, ਤਾਂ ਕਰਕੇ ਚਾਰ ਪੰਜ ਗੇੜੇ ਲਾਏ ਆ ਮੈਂ, ਹੋਇਆ ਪਿਆ ਵਧੀਆ ਹੋ ਜਾਂਦਾ। ਹੁਣ ਵਧੀਆ ਹੋਣ ਲੱਗਿਆ। ਇਹ ਤੋਂ ਪਹਿਲਾਂ ਤਾਂ ਮੈਂ ਬਸ ਕਿਹਾ ਚਲੋ ਛੱਡੋ ਯਾਰ, ਨਹੀਂ ਕਰ, ਉਹ ਕੰਮ ਹੀ ਸੀਗਾ ਕਿ ਘਰੇ ਜਾਣ ਵਾਲਾ ਕੰਮ ਹੀ ਸੀਗਾ। ਉਹ ਮੈਂ ਚੁੰਝੂ ਮਾਰੇ ਸੀਗੇ, ਪਰ ਕੋਈ ਦਿੱਕਤ ਨਹੀਂ ਆਈ ਕਿ ਖੁੱਭ ਖਾਬ ਚ ਨਾ, ਨਹੀਂ ਤਾਂ ਉਹ ਵੈਸੇ ਪਲਾਉ ਨਾਲ ਵੀ ਹੋ ਸਕਦਾ ਉਹ ਕੰਮ, ਕਿ ਪਲਾਉ ਮਾਰੇ ਹੁਣ ਤਾਂ ਕਰਕੇ। ਬਾਕੀ ਚਲੋ ਦੇਖਦੇ ਹਾਂ। ਪਹਿਲਾ ਲੋ ਗੇਅਰ ਆ। 1500 2000 ਦੇ ਵਿੱਚ ਵਿੱਚ ਚੱਕਰ ਆ, ਉਹ ਹੋਣਗੇ 1800 ਚੱਕਰ ਆ। ਆਰਾਮ ਨਾਲ ਹੀ ਕੰਮ ਆ। ਮਰਗਾੜ ਲਾ ਤੇ ਤੁਹਾਨੂੰ ਦੱਸਿਆ ਦੇਣਾ। ਲੋ ਜੀ, ਕਰਤਾ ਕੱਦੂ ਆ, ਥੋੜਾ ਜਿਹਾ ਬਸ ਦੌੜ ਜੇ ਰਹਿ ਗਏ, ਇਹ ਥਾਂ ਉੱਚਾ ਤਾਂ ਕਰਕੇ। ਹੁਣ ਰਲਾਉਣੀ ਸੀ ਦੌੜੀਆਂ ਥੋੜੀਆਂ ਥੋੜੀਆਂ ਜਿਹੀਆਂ। ਇਹ ਤਾਂ ਮਤਲਬ ਕਿ ਹੁਣ ਰਲ ਹੀ ਗਈਆਂ ਸਮਝ ਲਓ, ਜਦੋਂ ਪਾਣੀ ਉਹ ਇਹ ਕੰਮ ਹੁਣ ਹੁੰਦਾ ਆ। ਮਾੜੀਆਂ ਮੋਟੀਆਂ ਰਹਿ ਗਈਆਂ। ਸੂਰਜ ਵੀ ਅੱਜ ਪੂਰਾ ਦੁਪਹਿਰਾ ਨਹੀਂ ਸੁੱਤੇ ਨਾ ਕਦੇ ਬੈਠੇ ਅੱਗੇ ਬਹਿ ਬੂ ਜਾਂਦੇ। ਬਸ ਮਾੜਾ ਮੋਟਾ ਜਿਹਾ ਕਰਦਾ ਨਹੀਂ, ਰੂਟਾਵੇਟਰ ਥੋੜਾ ਐਂ ਕਰ ਦਿੰਦਾ ਬਸ, ਹੋਰ ਕੋਈ ਚੱਕਰ। ਉਹ ਉੱਥੇ ਸੀ ਅੱਗੇ ਇੱਕ ਦੌੜੀ। ਹੁਣ ਪਾਣੀ ਵੀ ਤੱਤਾ ਹੋ ਗਿਆ, ਇਸ ਕਰਕੇ ਇੱਕ ਬਸ ਉਹ ਆੜ ਨਾਲ ਰਹਿ ਗਿਆ ਕੰਮ ਵੱਡਾ। ਉਹ ਸੁਬਾਹ ਵੇਖਾਂ ਆਪਣੇ ਭਈਆਂ ਨੇ ਲਾਉਣਾ ਜਿਹੜੇ। ਇਹਨੂੰ ਕੀ ਹੋ ਗਿਆ? ਇੱਕ ਆਈਫੋਨ ਦਾ ਪੰਗਾ ਹੁੰਦਾ ਹੀਟ। ਜਿਹੜੇ ਆਹ ਬੰਦੇ ਲੱਗੇ ਪਏ ਆ ਆਪਣੇ, ਇਹਨਾਂ ਨੇ ਲਾਉਣਾ ਆਪਣੇ ਝੋਨਾ। ਤੇ ਬਸ ਥੋੜਾ ਥਾਂ ਰਹਿ ਗਿਆ ਤੇ ਇਹਦੇ ਬਾਅਦ ਲੇਬਰ ਆਪਣੀ ਆਊਗੀ। ਐਂ ਜੇ ਕਰਤਾ ਕਚਰ ਵਜ ਲਾਇਆ। ਬਸ ਜਦੋਂ ਪਾਣੀ ਦੂਜੀ ਵਾਰ ਲੱਗਿਆ ਨਾ, ਸਹੀ ਹੋ ਜੂਗਾ। ਹੁਣ ਪਾਣੀ ਵੀ ਤੱਤਾ ਹੋ ਗਿਆ, ਨਹੀਂ ਤਾਂ ਕਰ ਹੀ ਦਿੰਦੇ ਆਪਾਂ ਮਾੜਾ ਮੋਟਾ ਹੋਰ।
ਬਾਕੀ ਸੁਬਾਹ ਦੇਖਾਂਗੇ। ਆਹ ਕੀ ਹੋ ਗਿਆ ਇਹਨੂੰ? ਇੱਕ ਮਿੰਟ ਰੁਕੋ ਯਾਰ, ਬਾਅਦ ਤਾਂ ਕਰਕੇ ਆਏ ਹੋ ਗਿਆ ਜੀ, ਫੋਨ ਆ ਗਿਆ ਸੀ ਤਾਂ ਕਰਕੇ। ਚਲੋ ਕੋਈ ਨਾ, ਮਾੜਾ ਮੋਟਾ ਕੁਛ ਪਾਣੀ ਵੀ ਘੱਟ ਆ। ਕੱਲਾ ਕੱਲਾ ਕੱਦੂ ਜੋਗਾ ਹੀ ਛੱਡਿਆ ਸੀ ਪਾਣੀ, ਵੱਧ ਨਹੀਂ ਛੱਡਿਆ ਸੀ। ਹੁਣ ਆ ਬਸ ਉਹ ਉੱਥੇ ਰਹਿ ਗਿਆ, ਇਹ ਕਰਕੇ ਉਦੋਂ ਬਾਅਦ ਵਿਹਲੇ, ਹੋਰ ਕਰਨਾ ਨਹੀਂ ਆਪਾਂ। ਉਹ ਜਨਰੇਟਰ ਖੜਾ ਆਪਣਾ, ਦੋਨੇ ਮੋਟਰਾਂ ਚੱਲੀ ਜਾਂਦੀਆਂ। ਉਹ ਸੀ ਆ ਖੜਾ ਇੰਟਰਨੈਸ਼ਨਲ ਮਹਿੰਦਰਾ, ਆ ਇੱਥੋਂ ਲਿਆਂਦਾ ਸੀ ਟਰੈਕਟਰ ਤੋਂ, ਤਾਂ ਕਰਕੇ ਇੱਥੇ ਆਪਾਂ ਲਾਉਣਾ 1121 ਪਹਿਲਾਂ ਆਹ ਕਿਉਂਕਿ ਇੱਥੇ 1121 ਬਹੁਤ ਹੀ ਜ਼ਿਆਦਾ ਸੋਹਣਾ ਹੁੰਦਾ, ਬਾਹਲਾ ਹੀ ਜ਼ਿਆਦਾ ਸੋਹਣਾ, ਤਾਂ ਕਰਕੇ। ਇੱਧਰ ਆਪਣੀ ਪਨੀਰੀ ਆ ਗਈ, ਪਨੀਰੀ ਵੀ ਓਕੇ ਰਿਪੋਰਟਾਂ ਖੜੀ ਥਾਈਓ। ਬਸ ਥੋੜ੍ਹਾ ਰਹਿ ਗਿਆ, ਇਹਨੂੰ ਥੋੜ੍ਹਾ ਵੱਧ ਹੀ ਭਰ ਲਾਂਗੇ, ਕਿਉਂਕਿ ਇਹ ਹੁਣ ਭਰ ਕੇ ਨਾ ਮੁੜ ਕੇ ਲਾਈਟ ਆਈ ਉਦੋਂ ਹੀ ਭਰਾਂਗੇ। ਆਹ ਇੱਕ ਦੋ ਕੁ ਘੰਟੇ, ਘੰਟਾ ਉਹ 'ਚ ਵੀ ਪਾਵਾਂਗੇ ਆਪਾਂ, ਇਹ 'ਚ ਕੱਦੂ ਕਰਕੇ ਆਏ ਹਾਂ, ਉਹ 'ਚ ਪਾ ਦਾਂਗੇ, ਵਧੀਆ ਬਣ ਜੂਗਾ। ਇਹਨੇ ਦੌੜੀਆਂ ਦੂੜੀਆਂ ਇੱਕ ਜਿਹੜੀ ਪਰਾਂ ਪਾਰ ਵੱਡੀ ਰਹਿ ਗਈ, ਉਹ ਵੀ ਕਰ ਲਾਂਗੇ ਸਹੀ। ਬਾਕੀ ਆ ਮੋਟਰਾਂ ਚੱਲੀ ਜਾਂਦੀਆਂ, ਇੱਕ ਆਹ ਸੀ, ਇੱਕ ਆਹ ਸੀ। ਹੁਣ ਧੋਗੇ ਠੰਡੇ ਪਾਣੀ ਨਾਲ ਪੈਰ। ਕਰਨ ਲੱਗੇ ਸੀਗੇ ਤੇ ਪਾਣੀ ਥੋੜ੍ਹਾ ਘੱਟ ਆ ਯਾਰ, ਐਂ ਲੀਹਾਂ ਜਿਹੀਆਂ ਪਾਉਂਦਾ ਇੱਧਰ ਵੀ, ਤਾਂ ਕਰਕੇ ਮੈਂ ਕਿਹਾ ਪਾਣੀ ਹੁਣ ਫੇਰ ਛੱਡਤਾ। ਪਹਿਲਾਂ ਉਧਰ ਛੱਡਤਾ ਸੀ ਦੋ ਦੋ ਕਿੱਲਿਆਂ 'ਚ, ਲੱਗ ਗਏ ਪਨੀਰੀ ਪੱਟਣ ਤੇ 1121 ਦੀ ਪੱਟਣ ਲੱਗੇ ਆ। ਉਹ 'ਚ ਤਾਂ ਛੱਡਤਾ ਸੀ ਕਿ ਚਲੋ ਉਹ ਲਾਉਣਾ ਹਨਾ, ਤੇ ਹੁਣ ਫਿਰ ਇਹ 'ਚ ਵੀ ਕੱਦੂ ਕਰਨਾ, ਇਸ ਕਰਕੇ ਹੁਣ ਇਹ ਛੱਡਤਾ। ਵੈਸੇ ਇੱਕ ਬੰਦ ਪਈ ਆ, ਹੁਣ ਲਾਈਟ ਚੱਲੀ ਜਾਂਦੀ, ਉਹਨੂੰ ਟਰਾਂਸਫਾਰਮਰ ਤੋਂ ਸਿੱਧੀ ਲਾਉਣੀ ਆ ਲਾਈਟ। ਇਹਦਾ ਸਟਾਰਟਰ ਹੈ ਨਹੀਂ, ਸਟਾਰਟਰ ਦਾ ਗਾਂਹ ਅਗਲੇ ਖੇਤ ਲਾਤਾ, ਤਾਂ ਕਰਕੇ ਹੁਣ ਜਦੋਂ ਆਹ ਪਾਣੀ ਦਾ ਭਰ ਗਿਆ ਵਧੀਆ ਕੱਦੂ। ਹੁਣ ਕੰਮ ਸੈੱਟ ਆਇਆ, ਥੋੜਾ ਪਾਣੀ ਵਧੀਆ ਹੋ ਗਿਆ। ਹੁਣ ਦੱਸੋ ਉਹਦੇ ਨਾਲੋਂ ਸੋਹਣਾ ਕੀਤਾ ਨਾ ਮਾੜਾ ਮੋਟਾ, ਜਿਵੇਂ ਆਹ ਦੌੜ ਦੂਰ ਤੇ ਨਾ ਮਾੜਾ ਮੋਟਾ ਕੋਈ ਚੱਕਰ ਨਹੀਂ ਆ। ਪਤਾ ਨਹੀਂ ਹੁਣ ਪਾਣੀ ਵੱਧ ਸੀ ਤਾਂ ਕਰਕੇ ਸੋਹਣਾ ਹੋਇਆ ਇਹ ਕੱਦੂ ਨਾ, ਕੁਛ ਪਾਣੀ ਵੱਧ ਆ ਇਹ ਚੋਂ 10% ਚੋਂ 2%, 1.5% ਘੱਟ ਹੁੰਦਾ ਨਾ ਪਾਣੀ, ਬਹੁਤ ਸੋਹਣਾ ਹੋਰ ਕੱਦੂ ਘੈਂਟ ਹੋਣਾ। ਉਧਰ ਆਪਣੇ ਲੇਬਰ ਵੀ ਲੱਗ ਗਈ ਲਾਉਣ ਝੋਨਾ। 6 ਤਰੀਕ ਨੂੰ ਬੀਜੀ ਸੀ ਪਨੀਰੀ ਤੇ ਅੱਜ ਹੋ ਗਈ 29, 30 ਤਰੀਕ, 30 ਤਰੀਕ ਨੂੰ ਲੱਗ ਗਏ ਲਾਉਣ ਝੋਨਾ। ਪੂਰੇ 25 ਦਿਨਾਂ ਦੀ ਪਨੀਰੀ ਲੱਗ ਗਏ ਲਾਉਣ। ਵਧੀਆ ਮਤਲਬ ਕਿ ਪਨੀਰੀ ਆ, ਥੋੜੀ ਥੋੜੀ ਮੁੱਛੀ ਜਾਂਦੇ ਉੱਤੋਂ ਦੀ ਵੈਸੇ।
ਹੁਣ ਸੋਹਣਾ ਹੁੰਦਾ, ਬਸ ਥੋੜ੍ਹੇ ਗੇੜੇ ਰਹਿ ਗਏ। ਚਲੋ ਸ਼ੁਰੂਆਤ ਕਰਤੀ ਆਪਾਂ ਵੀ, ਹਨਾ। ਲੋਕ ਪਰਮਲ ਲਾਈ ਜਾਂਦੇ, ਪਹਿਲਾਂ ਐਂ ਲੱਗਦਾ ਸੀ ਆਪਾਂ ਕਦੋਂ ਲਾਵਾਂਗੇ। ਆਪਾਂ ਕਰਤੀ 30 ਤਰੀਕ ਨੂੰ। ਚਲੋ 1 ਤਰੀਕ, ਕੱਲ੍ਹ ਨੂੰ 31 ਤਰੀਕ ਆ ਨਾ, ਕੱਲ੍ਹ ਨੂੰ ਨਹੀਂ ਲਾਉਂਦੇ, ਕੱਲ੍ਹ ਨੂੰ ਲਾਉਣਗੇ, ਸੌਰੀ, ਆਹ ਪੂਰਾ ਕਰ ਜਾਣਗੇ, ਕਿਉਂਕਿ ਹੁਣ ਤਾਂ 6:30, 6:15 ਹੋ ਗਏ। ਆਹ ਪੂਰਾ ਕਰਕੇ ਕੱਲ੍ਹ ਨੂੰ ਤੇ ਪਰਸੋਂ ਨਹੀਂ ਲਾਉਂਦੇ ਜਾਂ ਕੱਲ੍ਹ ਨਹੀਂ ਲਾਉਂਦੇ, ਫਿਰ ਪਰਸੋਂ ਜਾਂ ਚੌਥੇ ਲਾਉਣਗੇ, ਕਿਉਂਕਿ ਇੱਕ ਕਿਸੇ ਦੇ ਵਿਚਾਲੇ 3 ਕੁ ਕਿੱਲੇ ਲਾਉਣੇ ਆ, 2-3 ਕਿੱਲੇ, ਉਹ ਫਿਰ ਇੱਕ ਦਿਨ ਲਾ ਕੇ ਆਉਣਗੇ, ਫਿਰ ਆਪਣੇ ਅਗਲੇ ਖੇਤ। ਆਈਫੋਨ ਦਾ ਆਹ ਪੰਗਾ ਬਸ, ਮਾੜਾ ਲੌਕ ਲੱਗਿਆ ਸੀ ਇਹਨੂੰ, ਕੈਮਰੇ ਨੂੰ, ਤੇ ਉਹਦੇ ਕਰਕੇ। ਆਹ ਠੰਡਾ ਪਾਣੀ ਇਹ ਵਗੀ ਜਾਂਦਾ। ਪਹਿਲਾਂ ਇਹ ਵੀ ਵਗਦਾ ਪਿਆ ਸੀ, ਤਾਂ ਮੈਂ ਮਾਰਤਾ, ਇਹ ਹੁਣ ਖੜ ਗਿਆ। ਓਹੋ, ਗਾਰਾ ਲੱਗਿਆ ਪਿਆ, ਇਹ ਦੀਂਹਦਾ ਨਹੀਂ, ਚੱਲ ਕੋਈ ਨਾ। ਆਹ ਪੰਗਾ, ਓਹੋ, ਡਿੱਗ ਪਏ। ਬਸ ਆਹ ਕਰਤਾ, ਹੁਣ ਉਹ ਕਰਦੇ, ਉਹ ਖੜਾ ਆਪਣਾ ਮਹਿੰਦਰਾ। ਓਏ, ਉਹ ਖੜਾ, ਉਹ ਭਰੀ ਜਾਂਦਾ ਵਾਹਣ। ਥੋੜਾ ਮੈਂ ਘੰਟਾ ਕੁ ਲੱਗੂਗਾ। ਇੱਕ ਲਾਈਟ ਨੇ ਬਹੁਤ ਤੰਗ ਕੀਤਾ, ਆ ਜਾਂਦੀ, ਉੱਠ ਜਾਂਦੀ ਆ। ਉਹ ਤਾਂ ਸ਼ੁਕਰ ਕਰੋ ਜਨਰੇਟਰ ਮੌਕੇ ਤੇ ਖੜਾ। ਬਸ ਤਾਰਾਂ ਲਾਈ ਦੀਆਂ, ਉਧਰ ਸੁੱਚ ਬਦਲੀ ਦੀ ਆ ਤੇ ਨਾਲ ਦੀ ਨਾਲ ਚੱਕ ਦਈਦਾ। ਇਹ ਰੂਟਾਵੇਟਰ ਤਾਂ ਕੁਛ ਆਏਂ ਸੀ ਨਾ, ਸਹੀ ਵੱਜ ਜਾਂਦਾ, ਪਰ ਆਪਣਾ ਫਸਟ ਟਾਈਮ ਸੀਗਾ, ਮੈਂ ਪਹਿਲੀ ਵਾਰ ਕੱਦੂ ਕੀਤਾ ਸੀ, ਤਾਂ ਕਰਕੇ ਮੈਥੋਂ ਕੁਛ ਮਾੜਾ ਮੋਟਾ ਆ ਜਿਵੇਂ ਇੰਨਾ ਕੁ ਰਹਿ ਗਿਆ।